Nawanshahr Doaba YouTube channel ਤੇ ਤੁਸੀਂ ਦੇਖਣ ਜਾ ਰਹੇ ਹੋ ਅੱਜ ਚੌਵੀ ਤਰੀਕ ਧੰਨ ਧੰਨ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਸਲਾਨਾ ਜੋੜ ਮੇਲੇ ਦੌਰਾਨ ਜੋ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ, ਭਾਗ ਦੋ ਵਿੱਚ ਦੇਖੋ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਕਰਕੇ ਜੋ ਕੁਝ ਮੰਗਣਾ ਹੋਵੇ ਨਾ
ਔਰ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਸਜੇ ਹੋਏ ਨੇ ਔਰ ਇਹ ਪੈਰਿਸ ਪਬਲਿਕ ਸਕੂਲ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਆ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ।
ਤੇ ਨਾਲ ਨਾਲ ਮੰਗਣੀ ਹੈ।
ਔਰ ਤੁਹਾਨੂੰ ਪਹਿਲਾਂ ਫਿਲਹਾਲ ਅਸੀਂ ਜਿਹੜਾ ਆ ਕਿ ਇਹ ਬਾਜ਼ਾਰ ਦਾ ਦ੍ਰਿਸ਼ ਜਿਹੜਾ ਆ Nawanshahr Doaba YouTube channel ਤੇ ਦਿਖਾ ਰਹੇ ਹੈਗੇ ਆ। ਤੁਸੀਂ ਬਾਜ਼ਾਰ ਦੇਖ ਸਕਦੇ ਹੋ ਸਜੇ ਹੋਏ ਨੇ, ਖਰੀਦੋ ਫਰੋਖਤ ਜਿਹੜੀ ਹੈਗੀ ਆ ਇੱਥੇ ਉਹ ਚੱਲ ਰਹੀ ਆ। ਹਰ ਤਰ੍ਹਾਂ ਦਾ ਜਿਹੜਾ ਸਮਾਨ ਆ, ਸੇਲਾਂ ਲੱਗੀਆਂ ਹੋਈਆਂ ਨੇ ਔਰ ਝੂਲੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਔਰ ਇਹ ਬਾਜ਼ਾਰ ਦਾ ਜਿਹੜਾ ਦ੍ਰਿਸ਼ ਹੈਗਾ ਆ ਉਹ ਤੁਹਾਨੂੰ Nawanshahr Doaba YouTube channel ਤੇ ਦਿਖਾਇਆ ਜਾ ਰਿਹਾ। ਵੀਹ ਵੀਹ ਰੁਪਏ ਦੇ ਤੱਕ ਦੀ ਵੀ ਇੱਥੇ ਸੇਲ ਲੱਗੀ ਹੋਈ ਹੈ ਤਾਂ ਜੋ ਹਰ ਇੱਕ ਸਮਾਨ ਜਿਹੜਾ ਆ ਉਹ ਖਰੀਦਿਆ ਜਾ ਸਕੇ। ਭਾਂਡਿਆਂ ਦੀ ਜਿਹੜੀ ਆ ਉਹ ਵੱਖਰੇ ਤੌਰ ਦੇ ਉੱਪਰ ਇੱਥੇ ਇਹ ਵਿਕਰੀ ਹੋ ਰਹੀ ਹੈਗੀ ਆ।
ਜਲਾਲ ਮਸਾਲਾ ਬੰਨਿਆ ਹੋਇਆ।
ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ Nawanshahr Doaba YouTube channel ਦੇ ਉੱਪਰ ਜਿਹੜੀ ਆ ਪੂਰੀ ਦੀ ਪੂਰੀ ਜਿਹੜੀ ਆ ਉਹ ਰਿਪੋਰਟ ਇਸ ਮੇਲੇ ਦੀ ਜਿਹੜੀ ਆ ਪਾਰਟ ਟੂ ਦੇ ਵਿੱਚ ਜਿਹੜੀ ਆ ਉਹ ਦਿਖਾਈ ਜਾ ਸਕੇ।
ਮੈਨੂੰ ਵੀ ਆਪਣਾ ਪੁੱਤਰ ਬਣਾ ਲੈ। ਸਹੀ ਗੱਲ ਕਹੀ ਤੇ ਰਾਣੀ ਮੈਣੀ ਜਿਹੜੀ ਉਹਦੀ ਖੁਸ਼ੀ ਜਿਹੜੀ ਆ ਉਹ ਸੰਭਾਲੀ ਨਹੀਂ ਜਾਂਦੀ ਹੈ।
ਔਰ
ਤੇ ਮਾਤਾ ਗੁਜਰੀ ਦੇ ਪੁੱਤਰ ਉਹ ਕਿਸ ਤਰ੍ਹਾਂ ਹੋ ਗਿਆ ਮੇਰਾ ਪੁੱਤਰ?
Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ ਤੁਹਾਡੇ ਤੱਕ ਪਹੁੰਚ ਸਕੇ। ਔਰ ਰਾਗੀ ਢਾਡੀ ਜੱਥੇ ਜਿਹੜੇ ਆ ਉਹ ਗੁਰਬਾਣੀ ਕੀਰਤਨ ਲਗਾਤਾਰ ਕਰ ਰਹੇ ਨੇ।
ਉਹ ਤੇ ਪ੍ਰੇਮ ਦੇ ਨਾਲ ਬੰਨਿਆ ਪਿਆ ਹੈ। ਪਰਮੇਸ਼ਰ ਨੂੰ ਪ੍ਰੇਮ ਦੀਆਂ ਡੋਰਾਂ ਪਾਈਆਂ।
ਔਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਵਾਉਂਦੇ ਆ। ਔਰ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਆ, ਸੰਗਤ ਇੱਥੇ ਆਈ ਹੋਈ ਹੈ। ਔਰ ਨਾਲ ਦੀ ਨਾਲ ਹੀ ਤੁਹਾਨੂੰ ਜਿਹੜੇ ਆ ਇਸ ਸਥਾਨ ਦੇ ਉੱਪਰ ਜੋ ਜੋ ਵੀ ਸਥਾਨ ਨੇ ਉਸ ਦੇ ਵੀ ਦਰਸ਼ਨ ਕਰਵਾ ਕਰਵਾ ਰਹੇ ਆ। ਔਰ ਦੇਗ ਦੀ ਜਿਹੜੀ ਆ ਸੇਵਾ ਨਿਭਾ ਰਹੇ ਨੇ ਬਾਬਾ ਸੂਰਤਾ ਸਿੰਘ ਜੀ, ਔਰ ਕਈ ਸਾਲਾਂ ਤੋਂ ਇਹ ਬਚਪਨ ਤੋਂ ਹੀ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸੇਵਾ ਨਿਭਾ ਰਹੇ ਨੇ। ਪ੍ਰਧਾਨ ਸਾਹਿਬ ਨੇ ਜੋ ਇੱਥੇ ਦੀ ਸਾਰੀ ਦੇਖ ਰੇਖ ਕਰ ਰਹੇ ਨੇ। ਔਰ ਗੁਰਬਾਣੀ ਕੀਰਤਨ ਜਿਹੜਾ ਆ ਉਹ ਲਗਾਤਾਰ ਇੱਥੇ ਚੱਲ ਰਿਹਾ ਆ।
ਆਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਪ੍ਰੇਮ ਕੀਤਾ ਨਾ, ਉੱਥੇ ਖੜਾ ਘਾਟ ਹੈ ਤੇ ਸਾਡੇ ਅੰਦਰ ਘਾਟ ਹੈ। ਖੁਸ਼ੀ ਦੀ ਲਹਿਰ ਦੇ ਵਿੱਚ ਆ ਕੇ ਗੋਡੀਆਂ ਨੂੰ ਆਵਾਜ਼ ਮਾਰੀ, ਪੂੜੀਆਂ, ਛੋਲੇ, ਉਹ ਐਰਾ ਵਗੈਰਾ ਤੁਹਾਡੇ ਵਾਸਤੇ ਕੁਛ ਬਕਾਇਦਾ ਤਿਆਰ ਕੀਤਾ, ਉਹ ਕੁਝ ਲੈ ਕੇ ਆਇਓ। ਕਹਿੰਦੇ ਉਹ ਕੁਝ ਛਕ ਲਵਾਂਗੇ। ਆਖੋ ਸਤਨਾਮ ਸ੍ਰੀ। ਬਸ ਅੰਦਰ ਪ੍ਰੇਮ ਹੋਣਾ ਚਾਹੀਦਾ, ਪ੍ਰੇਮ। ਕਿੰਨੇ ਕਿੰਨੇ ਸਾਲ ਹੋ ਗਏ ਸਾਨੂੰ ਸੁਣਦਿਆਂ ਨੂੰ, ਕਿੰਨੇ ਕਿੰਨੇ ਸਾਲ ਹੋ ਗਏ ਸਾਨੂੰ ਪੜ੍ਹਦਿਆਂ ਨੂੰ, ਕਿੰਨੇ ਕਿੰਨੇ ਸਾਲ ਬੀਤ ਗਏ ਸਾਨੂੰ ਸੰਗਤ ਕਰਦਿਆਂ ਨੂੰ, ਹਜੇ ਤੱਕ ਜੇ ਫਰਕ ਨਹੀਂ ਨਾ ਪਿਆ ਤੇ ਗੁਰੂ ਕੋਲੋਂ ਦਵਾ ਲੈ ਲਈਏ, ਸ਼ਬਦ ਦੀ ਦਵਾਈ, ਸ਼ਬਦ ਦੀ ਦਵਾ। ਸਾਡਾ ਹਿਰਦਾ ਰੂਪੀ ਜਿਹੜਾ ਘਰ ਹੈ ਨਾ, ਹਰਿਆ ਭਰਿਆ ਹੋ ਜਾਵੇ, ਸ਼ਬਦ ਦੇ ਨਾਲ ਹਰਿਆ ਭਰਿਆ, ਸ਼ਬਦ ਦੇ ਨਾਲ ਹਰਿਆ ਭਰਿਆ ਹੋ ਜਾਵੇ। ਅੱਛਾ, ਕਈ ਲੋਕ ਆਪਾਂ ਐਸੇ ਵੀ ਦੇਖਦੇ ਹਾਂ ਸੰਸਾਰ ਦੇ ਵਿੱਚ, ਦੇਖਿਆ ਜੀ, ਜਿਹੜੇ ਕਦੇ ਗੁਰਦੁਆਰਾ ਸਾਹਿਬ ਵਿਖੇ ਨਹੀਂ ਆਏ, ਜਿਨ੍ਹਾਂ ਨੇ ਆਪ ਤੋਂ ਨਾਮ ਵੀ ਹੋ ਸਕਦਾ ਸੰਸਾਰ ਦੇ ਵਿੱਚ ਆਤਮਾ ਦੇ ਲੋਕ ਰਹਿੰਦੇ, ਜਿਨ੍ਹਾਂ ਨੇ ਕਦੇ ਸੁਣੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਗੁਰੂ ਦੀ ਗੱਲ ਕਰਨੀ ਹੈ ਨਾ, ਗੁਰੂ ਦੀ ਗੱਲ ਕੀਤੀ ਜਾਵੇ ਤੇ ਬੜੇ ਧਿਆਨ ਨਾਲ ਸੁਣਦੇ ਆ। ਤੇ ਕਈ ਫਿਰ ਸੁਣ ਲਵਾਂਗੇ, ਅੱਜ ਸਮਾਂ ਹੀ ਨਹੀਂ। ਕਿਸੇ ਨੂੰ ਕਹਿੰਦੇ ਵੀ ਭਾਈ ਇਹ ਗੁਰਦੁਆਰੇ ਦੀ ਸੰਭਾਲ ਕਰਿਆ ਕਰ, ਕਹਿੰਦੇ ਕਰ ਲਵਾਂਗੇ, ਬਥੇਰਾ ਸਮਾਂ ਪਿਆ। ਆਓ ਗੁਰੂ ਦੀ ਗੱਲ ਕਰੀਏ, ਕਹਿੰਦੇ ਕਰ ਕਿ ਘਰ ਦੇ ਵਿੱਚ ਜੜ ਤੱਕ ਆਪੇ ਉਹ ਜਿਹੜਾ ਹੈ ਨਾ ਪਾਣੀ ਪਹੁੰਚ ਜਾਵੇਗਾ। ਤੇ ਜਿਸ ਦਿਨ ਉਸ ਜੜ ਤੱਕ ਪਾਣੀ ਪਹੁੰਚ ਗਿਆ, ਉਹ ਬੂਟਾ ਜਿਹੜਾ ਨਾ ਹਰਿਆ ਭਰਿਆ ਹੋ ਜਾਵੇਗਾ, ਹਰਿਆ ਭਰਿਆ। ਜਿਹੜਾ ਜੰਮਿਆ ਹੋਇਆ ਨਾ, ਛੱਡੇ ਜਾਣਾ ਚਾਹੀਦਾ ਹੈ। ਪਰ ਅੱਗੋਂ ਵਾਸਤੇ ਮਤ ਕਰਮਾਂ ਨੂੰ ਤੋਬਾ ਕਰਕੇ ਨਾ ਗੁਰੂ ਪਾਸੋਂ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਪ੍ਰਾਪਤ ਪ੍ਰਾਪਤ ਕਰੀਏ ਕਿ ਸਤਿਗੁਰੂ ਜੀ ਸਾਡੇ ਤੇ ਵੀ ਬਖਸ਼। ਬੜੇ ਲੋਕ ਹੁੰਦੇ ਆ ਸੰਸਾਰ ਦੇ, ਨਹੀਂ ਹੁੰਦਾ ਕਦੇ ਪੜ੍ਹੇ ਹੀ ਨਹੀਂ। ਬੇੜਾ ਚਲਾਉਣ ਵਾਲਾ, ਦਰਿਆ ਦੇ ਵਿੱਚੋਂ ਪਾਰ ਲੰਘਾਉਣ ਵਾਲਾ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਪਿਆਰ ਵਾਲੇ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜਾ ਪਿਆਰ ਕਰਦੇ ਆ ਆਪਣੇ ਸਿੱਖਾਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੀਆਂ ਬਖਸ਼ਿਸ਼ਾਂ ਕਰਦੇ ਆ। ਗੁਰੂ ਗੋਬਿੰਦ ਸੁਭਾਗਿਆ ਸਿੰਘ ਸਾਹਿਬ ਸੁਭਾਗ ਸਾਹਿਬ ਉਹ ਗੁਰੂ ਸਾਹਿਬ ਦਾ ਜਾਂਦਾ ਹੈ। ਚੋਰੀ ਨੂੰ ਬੁਲਾਇਆ ਹੁੰਦਾ ਸੀ, ਉੱਥੇ ਜਾ ਕੇ ਮੱਥਾ ਟੇਕਣਾ ਸੀ ਗੁਰਦੁਆਰਾ ਵਿੱਚ।
ਇਸ ਪਾਸੇ ਵੀ ਜੋੜਿਆਂ ਦੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ। ਸਾਡੀ ਕੋਸ਼ਿਸ਼ ਹੈ ਪਾਰਟ ਟੂ ਦੇ ਵਿੱਚ ਜਿਹੜਾ ਕਿ ਇਹ ਤੁਸੀਂ ਭਾਗ ਦੋ ਦੇ ਵਿੱਚ ਜਿਹੜਾ ਦੇਖ ਪਾ ਰਹੇ ਹੋ, ਔਰ ਸਾਡੀ ਕੋਸ਼ਿਸ਼ ਹੈ ਇਸ ਦੇ ਨਾਲ ਨਾਲ ਹੀ ਤੁਹਾਨੂੰ ਜੋ ਇਸ ਜਗ੍ਹਾ ਤੇ ਜੋ ਵੀ ਅਸਥਾਨ ਨੇ ਉਹ ਵੀ ਨਾਲ ਦੀ ਨਾਲ ਜਿਹੜੇ ਆ ਦਿਖਾਏ ਜਾਣ, ਉਹਨਾਂ ਦੇ ਵੀ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਕਰਵਾਏ ਜਾਣ। ਔਰ ਇਹ ਹੈ ਧੰਨ ਧੰਨ ਤਪ ਸਥਾਨ ਧੰਨ ਧੰਨ ਬਾਬਾ ਅਦਲੀ ਜੀ ਦਾ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸਾਡੀ ਕੋਸ਼ਿਸ਼ ਹੈ ਕਿ ਨਾਲ ਦੀ ਨਾਲ ਤੁਹਾਨੂੰ ਹਰ ਸਥਾਨ ਦੇ ਜਿਹੜੇ ਆ ਉਹ ਵੀ ਦਰਸ਼ਨ ਜਿਹੜੇ ਆ ਉਹ ਕਰਵਾਏ ਜਾਣ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਜਿਹੜਾ ਆ ਕਿ ਇੱਥੇ ਰਸ਼ ਹੈਗਾ, ਸੇਵਾਦਾਰਾਂ ਵੱਲੋਂ ਵੀ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਹੈਗੀ ਆ। ਔਰ ਹਰ ਸਾਲ ਜਿਹੜਾ ਇੱਥੇ ਕੋਲਡ ਡਰਿੰਕ ਦਾ ਵੀ ਜਿਹੜਾ ਆ ਕਿ ਉਹ ਅਤੁੱਟ ਲੰਗਰ ਜਿਹੜਾ ਆ ਕਿ ਇਹ ਵਰਤਾਇਆ ਜਾਂਦਾ ਆ, ਔਰ ਸੇਵਾਦਾਰ ਜਿਹੜੇ ਆ ਉਹ ਬਾਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ, ਇਹ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਜਿਹੜੀ ਸਥਾਨ ਵੀ ਦਿਖਾਏ ਜਾਣ। ਔਰ ਇੱਧਰ ਵੀ ਸ਼ਾਇਦ ਕੋਈ ਲੰਗਰ ਲੱਗਾ ਹੋਇਆ ਆ। ਜੀ ਹਾਂ, ਇੱਧਰ ਤੁਸੀਂ ਦੇਖ ਪਾ ਰਹੇ ਹੋ ਫਰੂਟੀ, ਫਰੂਟੀ ਦਾ ਜਿਹੜਾ ਬੱਚੇ ਕਾਫੀ ਖੁਸ਼ ਹੁੰਦੇ ਨੇ, ਇਹ ਇੱਧਰ ਫਰੂਟੀ ਦਾ ਜਿਹੜਾ ਲੰਗਰ ਆ ਉਹ ਅਤੁੱਟ ਵਰਤਾਇਆ ਜਾ ਰਿਹਾ ਆ। ਔਰ ਦੇਖ ਪਾ ਰਹੇ ਹੋ ਆ ਬੱਚੇ, ਤੁਸੀਂ ਦੇਖ ਪਾ ਰਹੇ ਹੋ, ਔਰ ਫਰੂਟੀ ਦਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ ਇੱਧਰ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਾਂ ਇੱਕ ਇੱਕ ਤਸਵੀਰ ਜਿਹੜੀ ਆ ਕਿ ਇੱਥੇ ਦੀ ਪਾਰਟ ਟੂ ਦੇ ਵਿੱਚ ਜਿਹੜੀ ਆ ਉਹ ਦਿਖਾਈ ਜਾ ਸਕੇ। ਔਰ ਇਹ ਪ੍ਰਬੰਧਕ ਕਮੇਟੀ ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼, ਇੱਕ ਇੱਕ ਇੱਥੇ ਦਾ ਜਿਹੜਾ ਨਜ਼ਾਰਾ ਹੈਗਾ ਉਹ ਤੁਹਾਨੂੰ ਦਿਖਾਇਆ ਜਾ ਸਕੇ। ਨਾਲ ਦੀ ਨਾਲ ਤੁਹਾਨੂੰ ਇੱਥੇ ਜੋ ਸਥਾਨ ਨੇ ਉਹ ਵੀ ਦਿਖਾਏ ਜਾ ਰਹੇ ਨੇ। ਇਹ ਤਲਾਅ ਹੈਗਾ, ਇਹ ਇੱਥੇ ਦੀ ਇੱਕ ਮਾਨਤਾ ਹੈਗੀ, ਉਹ ਵੀ ਤੁਹਾਡੇ ਦੱਸ ਦਈਏ ਕਿ ਕਹਿੰਦੇ ਨੇ ਕਿ ਇੱਕ ਕੋਈ ਆਪਣੇ ਬਿਧੀ ਚੰਦ ਆਪਣੇ ਚੋਰ ਹੁੰਦੇ ਸੀਗੇ ਤੇ ਉਹ ਮੱਝਾਂ ਚੁਰਾ ਕੇ ਜਿਹੜੇ ਆ ਲੈ ਕੇ ਆਏ ਸੀ। ਪਹਿਲਾਂ ਇੱਥੇ ਬੜੀ ਛੋਟੀ ਜਿਹੀ ਇੱਕ ਛੱਪੜੀ ਹੁੰਦੀ ਸੀਗੀ ਤੇ ਉਹ ਬਾਬਾ ਅਦਲੀ ਜੀ ਦੇ ਜਦੋਂ ਚਰਨੀ ਪੈ ਗਏ ਤੇ ਕਹਿੰਦੇ ਆ ਕਿ ਬਾਬਾ ਜੀ ਕਿ ਮੈਨੂੰ ਬਚਾਓ, ਕਿ ਮੇਰੇ ਮਗਰ ਜਿਹੜੇ ਉਹ ਮਾਲਕ ਲੱਗੇ ਹੋਏ ਨੇ। ਔਰ ਇਹ ਮਾਨਤਾ ਆ ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੋਈ ਆ। ਜਦੋਂ ਚੋਰ ਉੱਥੇ ਆਏ ਤਾਂ ਉਹਨਾਂ ਨੇ ਕਿਹਾ ਕਿ ਸਾਡੀਆਂ ਮੱਝਾਂ ਜਿਹੜਾ ਕਿ ਲੈ ਕੇ ਆਏ ਨੇ, ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਤੁਸੀਂ ਮੱਝਾਂ ਪਛਾਣ ਲਵੋ ਵੀ ਜੇ ਤੁਹਾਡੀਆਂ ਹੈਗੀਆਂ ਤਾਂ ਉਹ ਲੈ ਜਾਓ। ਜਿਹੜੀਆਂ ਕਾਲੀਆਂ ਸੀ ਉਹ ਭੂਰੀਆਂ ਹੋ ਗਈਆਂ ਤੇ ਜਿਹੜੀਆਂ ਭੂਰੀਆਂ ਸੀਗੀਆਂ ਉਹ ਕਾਲੀਆਂ ਮੱਝਾਂ ਹੋ ਗਈਆਂ। ਇਹ ਇੱਥੇ ਦੀ ਮਾਨਤਾ ਤੇ ਇਸ ਵਕਤ ਇੱਥੇ ਜਿਹੜਾ ਆ ਕਾਫੀ ਵੱਡਾ ਜਿਹੜਾ ਇਹ ਤਲਾਅ ਜਿਹੜਾ ਉਹ ਬਣਿਆ ਹੋਇਆ ਆ।
Nawanshahr Doaba YouTube channel ਦੀ ਇਹ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਕਿ ਉਹ ਦਿਖਾਇਆ ਜਾਵੇ। ਔਰ ਰਜਿੰਦਰਾ ਸਟੂਡੀਓ ਮਹਿਰੋਪੁਰ ਵਾਲੇ ਲਾਈਵ ਦੇ ਉੱਪਰ ਜਿਹੜੀ ਆ ਇਹ ਵੀ ਬਖੂਬੀ ਹਰ ਸਾਲ ਸੇਵਾ ਨਿਭਾਉਂਦੇ ਨੇ। ਔਰ ਚਲੋ ਤੁਹਾਨੂੰ ਹੁਣ ਜਿੱਥੇ ਲੰਗਰ ਬਣ ਰਿਹਾ ਆ ਉਧਰ ਲੈ ਚੱਲੀਏ। ਦੇਗ ਤਿਆਰ ਜਿਹੜੀ ਆ ਹੋ ਰਹੀ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਆਹ ਦੇ ਆਹ ਦੇਖ ਪਾ ਰਹੇ ਹੋ ਜਿਹੜਾ ਲੰਗਰ ਜਿਹੜਾ ਆ ਕਿ ਇੱਥੇ ਜਿਹੜਾ ਕਿ ਉਹ ਬਣਾਇਆ ਜਾ ਰਿਹਾ। ਔਰ ਸੇਵਾਦਾਰ ਵੀ ਬਾਖੂਬੀ ਸੇਵਾ ਨਿਭਾ ਰਹੇ ਨੇ ਔਰ ਤੁਹਾਨੂੰ ਇਹ ਪਹਿਲਾਂ ਵੀ ਦਿਖਾ ਚੁੱਕੇ ਆ। ਔਰ ਵਿੱਕੀ ਹਲਵਾਈ ਰਜੀਵ ਕੁਮਾਰ ਬਿਹਾਲ ਗਰਚਾ ਵਾਲੇ ਜਿਹੜੇ ਆ ਉਹ ਹਰ ਸਾਲ ਜਿਹੜਾ ਆ ਕਿ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਲੰਗਰ ਜਿਹੜਾ ਬਣਾਉਣ ਨੂੰ ਕਿਹਾ ਜਾਂਦਾ ਹੈ। ਜੇ ਕਿਸੇ ਨੇ ਵਿਆਹ ਸ਼ਾਦੀ ਕੈਟਰਿੰਗ ਤੇ ਆਪਣਾ ਕੋਈ ਵੀ ਬੁੱਕ ਕਰਾਉਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਅਤੁੱਟ ਲੰਗਰ ਜਿਹੜਾ ਆ ਇੱਧਰ ਪ੍ਰਸ਼ਾਦੇ ਜਿਹੜੇ ਆ ਉਹ ਬਣ ਰਹੇ ਨੇ, ਤੁਸੀਂ ਦੇਖ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਆ ਕਿ ਸੇਵਾਦਾਰਾਂ ਦੀ ਵੀ ਜਿਹੜੀ ਵੀਡੀਓ ਹੈਗੀ ਆ ਤੁਹਾਡੇ ਤੱਕ, ਜਿਹੜੇ ਸੇਵਾ ਇੱਥੇ ਨਿਭਾ ਰਹੇ ਨੇ ਉਹਨਾਂ ਨੂੰ ਵੀ ਤੁਹਾਡੇ ਤੱਕ ਜਿਹੜਾ ਕਿ ਦਿਖਾਇਆ ਜਾਵੇ, ਪਹੁੰਚਾਇਆ ਜਾਵੇ ਤੁਹਾਡੇ ਤੱਕ। ਔਰ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਸੇਵਾਦਾਰ ਤੁਸੀਂ ਦੇਖ ਰਹੇ ਹੋ ਬਾਖੂਬੀ ਜਿਹੜੀ ਆ ਸੇਵਾ ਨਿਭਾ ਰਹੇ ਨੇ। ਔਰ ਇਹ ਪਹਿਲਾਂ ਵੀ ਦ੍ਰਿਸ਼ ਤੁਹਾਨੂੰ ਪਾਰਟ ਵਨ ਦੇ ਵਿੱਚ ਵੀ ਦਿਖਾ ਚੁੱਕੇ ਆ ਔਰ ਪਾਰਟ ਟੂ ਦੇ ਵਿੱਚ ਵੀ ਜਿਹੜਾ ਕਿ ਉਹ ਤੁਹਾਨੂੰ ਇਹ ਫਿਰ ਤੋਂ ਅਸੀਂ ਦਿਖਾ ਰਹੇ ਆ। ਔਰ ਫਲ, ਫਰੂਟ, ਮਠਿਆਈ, ਹਰ ਤਰ੍ਹਾਂ ਦਾ ਜਿਹੜਾ ਪ੍ਰਸ਼ਾਦ ਹੈਗਾ ਆ ਉਹ ਵੀ ਇੱਥੇ ਵਰਤਾਇਆ ਜਾ ਰਿਹਾ ਹੈ। ਔਰ ਮੇਰੇ ਪਰਮ ਮਿੱਤਰ ਰਾਣਾ ਜੀ ਜਿਹੜੇ ਹੈਗੇ ਆ ਉਹ ਵੀ ਇੱਥੇ ਸੇਵਾ ਨਿਭਾ ਰਹੇ ਨੇ। ਇਹ ਮਸ਼ੀਨ ਦੇ ਨਾਲ ਜਿਹੜਾ ਕਿ ਆਟਾ ਜਿਹਨੂੰ ਕਹਿੰਦੇ ਆ ਗੁੰਨਿਆ ਜਾਂਦਾ ਹੈ ਇੱਥੇ। ਔਰ ਇਹ ਧੰਨ ਧੰਨ ਬਾਬਾ ਅਦਲੀ ਜੀ ਦਾ ਜਿਹੜਾ ਅਸਥਾਨ ਹੈਗਾ ਜਿੱਥੇ ਧੂਣਾ ਜਿਹੜਾ ਆ ਕਿ ਇਹ ਪਰੰਪਰਾਗਤ ਕਾਫੀ ਸਮੇਂ ਤੋਂ ਜਿਹੜਾ ਕਿ ਕਈ ਚੱਲ ਰਿਹਾ, ਦੱਸਿਆ ਜਾਂਦਾ ਆ ਕਿ ਸ਼ੁਰੂ ਤੋਂ ਹੀ ਇਹ ਜਿਹੜਾ ਧੂਣਾ ਆ ਇੱਥੇ ਇਹ ਲੱਗਦਾ ਆ ਔਰ ਲਗਾਤਾਰ ਚੌਵੀ ਘੰਟੇ ਚੱਲਦਾ ਆ। ਔਰ ਐਨ ਆਰ I ਵੀਰ ਵੀ ਜਿਹੜੇ ਆ ਕਿ ਕਾ ਵਿਦੇਸ਼ਾਂ ਵਿਦੇਸ਼ਾਂ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਕਿ ਉਹ ਦਿਖਾਈ ਜਾਵੇ। ਦੇਖ ਸਕਦੇ ਹੋ ਕਿ ਕਾਫੀ ਰਸ਼ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਬੱਚੇ ਦੇਖ ਸਕਦੇ ਹੋ ਕਾਫੀ ਆਨੰਦ ਮਾਣ ਰਹੇ ਨੇ ਇਸ ਮੇਲੇ ਦਾ।
ਔਰ ਆਹ ਤੁਸੀਂ ਖੂਬਸੂਰਤ ਪਾਰਕ ਦਾ ਨਜ਼ਾਰਾ ਦੇਖ ਪਾ ਰਹੇ ਹੋ। ਔਰ ਇਹ ਜਿਹੜੀ ਪਾਰਕ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿ ਇਸ ਪਾਰਕ ਦੇ ਵਿੱਚ ਬਹੁਤ ਸਾਰੇ ਫਿਲਮਾਂ ਦੀ ਜਿਹੜੀ ਆ ਉਹ ਸ਼ੂਟਿੰਗ ਹੋ ਚੁੱਕੀ ਹੈਗੀ ਆ, ਜਿਨ੍ਹਾਂ ਨੂੰ ਤੁਸੀਂ ਸਕਰੀਨ ਤੇ ਦੇਖ ਚੁੱਕੇ ਹੋ। ਇਹ ਇਸ ਪਾਰਕ ਦੇ ਵਿੱਚ ਜਿਹੜਾ ਕਿ ਉਹ ਬੈਠ ਕੇ ਆਪਣੀ, ਜਿਸ ਤਰ੍ਹਾਂ ਕਿ ਉੱਧਰ ਲੰਗਰ ਚੱਲ ਰਿਹਾ, ਉਹ ਉਡੀਕ ਕਰ ਰਹੇ ਆ। ਇੱਥੇ ਕਈ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ, ਸਤਵਿੰਦਰ ਬਿੱਟੀ ਤੇ ਇਸ ਤੋਂ ਇਲਾਵਾ ਨਾਮੀ ਕਲਾਕਾਰ ਜੋ ਨੇ, ਇਹ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਜਿਹੜਾ ਹੈਗਾ ਕਿ ਉਹ ਇੱਥੇ ਫਿਲਮਾਂ ਦੀ ਸ਼ੂਟਿੰਗ ਵੀ ਜਿਹੜੀ ਆ ਹੋ ਚੁੱਕੀ ਆ। ਤੁਹਾਨੂੰ ਇਹ ਸਕਰੀਨ ਤੇ ਦਿਖਾ ਰਹੇ ਆ। ਔਰ ਤੁਸੀਂ ਦੇਖ ਰਹੇ ਹੋ ਪਾਰਕ ਦੇ ਵਿੱਚ ਬੈਠੇ ਹੋ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਪਾਸੇ ਦਾ, ਹਰ ਸਥਾਨ ਦਾ ਦ੍ਰਿਸ਼ ਦਿਖਾਇਆ ਜਾਵੇ। ਔਰ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਈ ਹੋਈ ਹੈ, ਦੂਰ ਦਰਾਡੇ ਤੋਂ ਬੱਚਿਆਂ ਨੂੰ ਮੱਥਾ ਟਿਕਾਉਣ ਲਈ ਵੀ ਆਏ ਹੋਏ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਇੱਕ ਜਿਹੜੀ ਤਸਵੀਰ ਆ ਉਹ ਦਿਖਾਈ ਜਾਵੇ। ਔਰ ਬੱਚੇ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਆਨੰਦ ਮਾਣ ਰਹੇ ਨੇ। ਔਰ ਇਸ ਪਾਰਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਉਂਕਿ ਉੱਧਰ ਲੰਗਰ ਚੱਲ ਰਿਹਾ, ਕਾਫੀ ਰਸ਼ ਹੈਗਾ ਆ ਔਰ ਪਾਰਕ ਦੇ ਵਿੱਚ ਬੈਠੇ ਨੇ, ਕਿਉਂਕਿ ਮੇਲ ਮੇਲਾ ਮੇਲਾ ਸ਼ਬਦ ਦਾ ਤੁਸੀਂ ਅਰਥ ਸਮਝੋ ਕਿ ਪਹਿਲਾਂ ਜਿਹੜਾ ਆ ਕਿ ਕਾਫੀ ਦੂਰ ਦੂਰ ਜਿਹੜਾ ਸੀ, ਮਤਲਬ ਗੱਡੀਆਂ ਰਾਹੀਂ ਕੋਈ ਆਉਣ ਜਾਣ ਦੇ ਸਾਧਨ ਨਹੀਂ ਸੀ ਹੁੰਦੇ। ਜਦੋਂ ਮੇਲੇ ਹੁੰਦੇ ਸੀਗੇ, ਕੋਈ ਦੇਸ਼ਾਂ ਵਿਦੇਸ਼ਾਂ ਤੋਂ ਆਉਂਦਾ ਸੀ, ਕੁੜੀਆਂ ਆਉਂਦੀਆਂ ਸੀ, ਇੱਕ ਦੂਜੇ ਨੂੰ ਜਿਹੜਾ ਮੇਲੇ ਦੇ ਵਿੱਚ ਉਹ ਮਿਲ ਲੈਂਦੇ ਸੀਗੇ। ਅੱਜ ਉਹੀ ਨਜ਼ਾਰਾ ਤੁਸੀਂ ਇਸ ਮਾਡਰਨ ਯੁੱਗ ਦੇ ਵਿੱਚ ਵੀ ਦੇਖ ਸਕਦੇ ਹੋ। ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਕਾਫੀ ਸੰਗਤ ਆਈ ਹੋਈ ਆ, ਇੱਕ ਦੂਜੇ ਨੂੰ ਜਿਹੜਾ ਆ ਵਾਕਿਆ ਹੀ ਇੱਥੇ ਜਿੱਥੇ ਮੇਲੇ ਦਾ ਆਨੰਦ ਮਾਣਦੇ ਆ, ਸਾਲਾਨਾ ਜੋੜ ਮੇਲੇ ਦਾ ਆਨੰਦ ਮਾਣਦੇ ਆ, ਇੱਕ ਦੂਜੇ ਨੂੰ ਇੱਥੇ ਜਿਹੜੇ ਆ ਕਿ ਕਾਫੀ ਸਮੇਂ ਤੋਂ ਮਿਲੇ ਨਹੀਂ ਹੈਗੇ, ਵਾਕਿਆ ਹੀ ਇਸ ਮੇਲੇ ਦੇ ਵਿੱਚ ਮਿਲਦੇ ਵੀ ਨੇ। ਔਰ ਬੱਚੇ ਦੇਖ ਸਕਦੇ ਆ ਪਾਰਕ ਦੇ ਵਿੱਚ ਬੈਠੇ ਹੋਏ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਕਿ ਉਹ ਜਿਹੜਾ ਦਿਖਾਇਆ ਜਾਵੇ। ਔਰ ਦੇ- ਦੇਖ ਤੁਸੀਂ ਦੇਖ ਸਕਦੇ ਆ ਛੋਟੇ ਛੋਟੇ ਬੱਚਿਆਂ ਨੇ ਬੱਚਿਆਂ ਨੇ ਸਜਾਈ ਹੋਈ ਆ। ਔਰ ਮੇਰੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਦ੍ਰਿਸ਼ ਜਿਹੜਾ ਆ ਕਿ ਉਹ ਦਿਖਾਇਆ ਜਾਵੇ। ਔਰ ਇਹ ਪਾਰਕ ਇੰਨੀ ਖੂਬਸੂਰਤ ਹੈਗੀ ਆ ਕਿ ਤੁਸੀਂ ਇੱਕ ਵਾਰ ਆਓਗੇ ਤੇ ਪਾਰਕ ਨੂੰ ਦੇਖਦੇ ਰਹਿ ਜਾਓਗੇ। ਇੱਕ ਇੱਕ ਦ੍ਰਿਸ਼ ਤੁਹਾਨੂੰ ਜਿਹੜਾ ਆ ਕਿ ਉਹ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਸਾਡੀ ਇੱਕ ਬੇਨਤੀ ਆ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਔਰ ਸੰਗਤਾਂ, ਕਿਉਂਕਿ ਉੱਧਰ ਲੰਗਰ ਹਾਲ ਦੇ ਵਿੱਚ ਕਾਫੀ ਰਸ਼ ਆ ਔਰ ਪਾਰਕ ਦੇ ਵਿੱਚ ਬੈਠ ਕੇ ਜਿਹੜੇ ਸੰਗਤਾਂ ਨੇ ਔਰ ਇੰਤਜ਼ਾਰ ਕਰ ਰਹੇ ਨੇ ਕਰ ਰਹੀਆਂ ਨੇ ਇਹ ਆਪਣੀ ਵਾਰੀ ਦਾ। ਔਰ ਤੁਸੀਂ ਦੇਖ ਸਕਦੇ ਆ ਬੱਚੇ ਕਿੰਨੇ ਖੁਸ਼ ਨੇ ਇਸ ਮੇਲੇ ਦੇ ਵਿੱਚ ਆ ਕੇ, ਕਿਉਂਕਿ ਇਹ ਪਾਰਕ ਦਾ ਇੱਕ ਨਜ਼ਾਰਾ ਹੀ ਵੱਖਰਾ ਆ। ਗੁਰੂ ਘਰ ਆ ਕੇ ਵੈਸੇ ਵੀ ਜਿਹੜਾ ਆ ਕਿ ਤੁਹਾਡੇ ਸਾਰੇ ਦੁੱਖ ਕਸ਼ਟ ਕੱਟੇ ਜਾਂਦੇ ਨੇ। ਔਰ ਸ਼ਾਇਦ ਇਹਦੇ ਮੈਨੂੰ ਪਾਰਟ ਜਿਹੜੇ ਆ ਉਹ ਵੱਖਰੇ ਵੱਖਰੇ ਬਣਾਉਣੇ ਪੈਣ। ਪਾਰਟ ਪਹਿਲਾ ਭਾਗ ਤੁਸੀਂ ਦੇਖ ਚੁੱਕੇ ਹੋ ਔਰ ਆ ਦੂਸਰਾ ਪਾਰਟ ਜਿਹੜਾ ਦੂਜਾ ਭਾਗ ਆ ਉਹ ਤੁਹਾਨੂੰ ਸਕਰੀਨ ਤੇ ਜਿਹੜਾ ਉਹ ਦਿਖਾਇਆ ਜਾ ਰਿਹਾ ਆ। ਔਰ ਦੇਖ ਪਾ ਰਹੇ ਹੋ, ਸ਼ਾਇਦ ਮੈਨੂੰ ਲੱਗਦਾ ਆਪਣੇ ਮੰਮੀ ਨੂੰ ਕਹਿ ਰਹੇ ਆ ਮੈਂ ਤੇ ਚੀਜ਼ ਲੈਣੀ ਆ, ਉੱਥੋਂ ਪੈਸੇ ਦਿਓ, ਕਿਉਂਕਿ ਇੱਥੇ ਮਾਰਕੀਟ ਵੀ ਲੱਗੀ ਬਣੀ ਹੋਈ ਹੈ। ਔਰ ਸੇਵਾਦਾਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਪਾਰਟ ਟੂ ਦੇ ਵਿੱਚ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਔਰ ਇਹ ਰਸ ਦਾ ਜਿਹੜਾ ਲੰਗਰ ਹੈ ਕੁਲਵਿੰਦਰ ਸਿੰਘ ਗਰਚਾ ਜਿਹੜਾ ਆ ਉਹਨਾਂ ਵੱਲੋਂ ਲਗਾਇਆ ਜਾਂਦਾ ਆ ਔਰ ਬਾਖੂਬੀ ਸੇਵਾ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਆ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel.
ਮੈਂ ਦੱਸਦਾ ਮੇਲਾ ਵਧੀਆ ਹੋ ਗਿਆ ਹੁਣ।
ਮੇਲਾ ਬਹੁਤ ਪੌਰਖਿਆ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।